ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Pehalwan Rasoi ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ, ਚੜ੍ਹਦੀਆਂ ਕਲਾਂ 'ਚ ਹੋਵੋਗੇ। ਔਰ ਠੰਡ ਨੇ ਆਪਣੇ ਪੈਰ ਪਸਾਰਨੇ ਸ਼ੁਰੂ ਕਰਤੇ, ਇਸ ਤੋਂ ਬਚਿਓ ਵੀ, ਕਿਉਂਕਿ ਸਿਆਣੇ ਕਹਿੰਦੇ ਆ ਵੀ ਠੰਡ ਆਉਂਦੀ ਵੀ ਮਾਰ ਕਰਦੀ ਹੈ, ਜਾਂਦੀ ਵੀ ਮਾਰ ਕਰਦੀ, ਇਸ ਕਰਕੇ ਬਚਾ ਰੱਖੋ। ਚਲੋ ਜੀ, ਅੱਜ ਆਪਾਂ ਪਾਲਕ ਬਾਰੇ ਦੱਸਣਾ ਸੀ। ਪਾਲਕ ਸਾਰੇ ਘਰਾਂ ਦੇ ਵਿੱਚ ਵਰਤ ਹੁੰਦੀ ਹੈ। ਹੁਣ ਸਰਦੀਆਂ ਦੇ ਵਿੱਚ ਤਾਂ ਰਿਕਾਰਡ ਤੋੜੀ ਵਰਤ ਹੋਣੀ ਹੈ। ਕਦੇ ਮੀਂਹ ਪੈ ਗਿਆ ਪਕੌੜੇ ਬਣਾ ਲਓ ਜੀ, ਕਦੇ ਸੂਪ ਬਣਾ ਲਓ ਜੀ ਪਾਲਕ ਵਿੱਚ ਐਡ ਕਰਕੇ ਕਿਸੇ ਕੋਰਨ ਦਾ, ਹੈ ਨਾ, ਕੋਰਨ ਅਤੇ ਇਹਦਾ ਪਾਲਕ ਦਾ ਸੂਪ ਬੜਾ ਅੱਛਾ ਬਣਦਾ। ਪਾਲਕ ਪਨੀਰ ਬਣਾ ਲਓ ਜੀ, ਗਰੇਵੀਆਂ ਦੇ ਵਿੱਚ ਪਾਲਕ ਯੂਜ਼ ਹੁੰਦੀ ਹੈ। ਆਪਾਂ ਅਕਸਰ ਕੀ ਕਰਦੇ ਹਾਂ, ਪਾਲਕ ਲਿਆਉਂਦੇ ਹਾਂ ਆਪਾਂ, ਜਿਹੜੀ ਇਹਦੀਆਂ ਮੇਨ ਡੰਡੀਆਂ ਹੁੰਦੀਆਂ ਨੇ ਨਾ, ਉਹ ਤੋੜ ਕੇ ਸੁੱਟ ਦਿੰਦੇ ਹਾਂ। ਸਾਰੇ ਇੱਦਾਂ ਕਰਦੇ ਆ, ਜਾਣੀ ਮੈਂ ਡਾਇਰੈਕਟਲੀ ਤਾਂ ਨਹੀਂ ਕਿਸੇ ਨੂੰ ਵੀ ਕੁਛ ਕਹੂੰਗੀ, ਅਤੇ ਆਪੋ ਆਪਣਾ ਹੁੰਦਾ ਤਰੀਕਾ ਯੂਜ਼ ਕਰਨ ਦਾ। ਮੈਂ ਕਿੱਦਾਂ ਯੂਜ਼ ਕਰਦੀ ਹਾਂ ਤੁਹਾਨੂੰ ਉਹ ਦੱਸਦੀ ਹਾਂ। ਇਹ ਮੈਂ ਬਣਾਉਣਾ ਪਾਲਕ ਪਨੀਰ, ਮੈਂ ਉੱਪਰੋਂ ਉੱਪਰੋਂ ਲਈਆਂ ਤੋੜ ਇਹਦੀਆਂ ਡੰਡੀਆਂ ਜਿਹੜੀਆਂ ਮੇਨ ਨੇ, ਜਿੱਦਾਂ ਆਹ ਹੋ ਗਿਆ ਜੀ, ਆਹ ਲਓ। ਇਹ ਆਪਾਂ ਵੈਸੇ ਕੀ ਕਰਦੇ ਹਾਂ, ਗਾਰਬੇਜ ਕਰ ਦਿੰਦੇ ਹਾਂ, ਕੂੜੇ 'ਚ ਜਾਣੀ ਸਿੱਟ ਦਿੰਦੇ ਹਾਂ ਇਹਨੂੰ, ਹੈ ਨਾ। ਅਸਲੀ ਜਿਹੜਾ ਅਰਕ ਆ, ਅਸਰ ਆ, ਉਹ ਇਹਨਾਂ ਦੇ ਵਿੱਚ ਹੁੰਦਾ, ਪੱਤਿਆਂ 'ਚ ਬਹੁਤ ਘੱਟ ਅਤੇ ਇਹ ਚੀਜ਼ ਦੇ ਵਿੱਚ ਜ਼ਿਆਦਾ ਹੁੰਦਾ। ਇਹਨੂੰ ਹੁਣ ਆਪਾਂ ਕਰਨਾ ਨਹੀਂ ਵੇਸਟ ਬਿਲਕੁਲ ਵੀ। ਇਹਨੂੰ ਕੀ ਕਰਨਾ, ਆਪਾਂ ਸਾਰੀਆਂ ਜਿਹੜੀਆਂ ਇਹ ਧੋ ਕੇ ਡੰਡੀਆਂ ਨਿਚੋੜ ਲਈਆਂ ਅਤੇ ਇਹਨੂੰ ਇੱਕ ਗ੍ਰਾਈਂਡਰ ਦੇ ਵਿੱਚ ਪਾ ਲੈਣਾ ਵਾ। ਠੀਕ ਹੈ ਜੀ, ਤੁਹਾਨੂੰ ਦੱਸਦੇ ਹਾਂ ਫਿਰ ਨਾਲ ਦੀ ਨਾਲ ਹੋਰ ਆਪਾਂ ਇਹਦੇ। ਲਓ ਜੀ, ਆਪਾਂ ਇਹਨਾਂ ਨੂੰ ਜੱਗ ਦੇ ਵਿੱਚ ਪਾ ਲਿਆ ਅਤੇ ਇਹਦੀ ਤੁਸੀਂ ਜੇ ਨਹੀਂ ਵੀ ਪਿਊਰੀ ਬਣਾਉਣੀ, ਤੁਸੀਂ ਇਹਨਾਂ ਨੂੰ ਕੱਟ ਕੇ ਬਰੀਕ ਆਲੂ ਪਾਲਕ ਸੁੱਕੇ ਵੀ ਬਣਾ ਸਕਦੇ ਹੋ, ਬਹੁਤ ਟੇਸਟੀ ਬਣਦੇ ਆ। ਇਹਦੇ ਵਿੱਚ ਆਪਾਂ ਐਡ ਕਰਾਂਗੇ ਥੋੜ੍ਹਾ ਜਿਹਾ ਪਾਣੀ, ਠੀਕ ਹੈ ਜੀ। ਲਓ ਜੀ, ਅਤੇ ਨਾਲ ਐਡ ਕਰਾਂਗੇ ਥੋੜ੍ਹਾ ਜਿਹਾ ਨਮਕ। ਪਾਲਕ ਵੈਸੇ ਆਪ ਹੀ ਸਲੂਣੀ ਹੁੰਦੀ ਹੈ, ਪਰ ਇਹਦੀ ਸ਼ੈਲਫ ਲਾਈਫ ਵਧਾਉਣ ਦੇ ਲਈ ਆਪਾਂ ਥੋੜ੍ਹਾ ਜਿਹਾ ਨਮਕ ਅਤੇ ਨਾਲ ਥੋੜ੍ਹਾ ਜਿਹਾ ਆਇਲ ਐਡ ਕਰਾਂਗੇ। ਜਿਹੜਾ ਵੀ ਤੁਹਾਡੇ ਕੋਲ ਅਵੇਲੇਬਲ ਹੈਗਾ, ਤੁਸੀਂ ਇੱਕ ਚਮਚ ਉਹ ਐਡ ਕਰ ਦੇਣਾ। ਮੈਂ ਆਵਾਕਾਡੋ ਦਾ ਯੂਜ਼ ਕਰਦੀ ਹਾਂ, ਇਹ ਕਰੂੰਗੀ। ਅਤੇ ਹੁਣ ਆਪਾਂ ਇਹਦੀ ਪਿਊਰੀ ਸਮਝ ਲਓ, ਪੇਸਟ ਸਮਝ ਲਓ, ਉਹ ਬਣਾ ਲੈਣੀ ਹੈ। ਠੀਕ ਹੈ ਜੀ। ਲਓ ਜੀ, ਲਓ ਜੀ, ਪਿਊਰੀ ਆਪਣੀ ਰੈਡੀ ਆ। ਜੱਗ ਨੂੰ ਲਵਾਂਗੇ ਓਪਨ ਕਰ, ਆਪਾਂ ਖੋਲ ਲਾਂਗੇ।
ਇਹਨੂੰ ਤੁਸੀਂ ਆਟੇ ਦੇ ਵਿੱਚ ਮਿਕਸ ਕਰ ਸਕਦੇ ਹੋ ਪਰੌਂਠੇ ਬਣਾਉਣ ਲਈ, ਗ੍ਰੇਵੀ ਦੇ ਵਿੱਚ ਯੂਜ਼ ਕਰ ਸਕਦੇ ਹੋ, ਹਨਾ, ਬਹੁਤ ਕੰਮ ਆਉਂਦੀ ਆ। ਆਹ ਲਓ ਜੀ, ਇਹਨੂੰ ਸਟੋਰ ਵੀ ਕਰ ਸਕਦੇ ਹੋ ਤੁਸੀਂ। ਆਇਲ ਤੇ ਨਮਕ ਆਪਾਂ ਇਸ ਲਈ ਪਾਇਆ ਤੇ ਤਾਂ ਜੋ ਇਹ ਲੌਂਗ ਟਰਮ ਲਈ ਵੀ ਆਪਾਂ ਇਹਨੂੰ ਸਟੋਰ ਕਰ ਸਕੀਏ, ਇਹਨੇ ਖਰਾਬ ਨਹੀਂ ਹੋਣਾ। ਤੇ ਆਟੇ ਦੇ ਵਿੱਚ ਗੁੰਨ ਕੇ ਇਹਦੇ ਪਰੌਂਠੇ ਬਣਾਓ ਔਰ ਪਨੀਰ ਦੀ ਸਟਫਿੰਗ ਕਰੋ, ਦੇਖੋ ਫਿਰ ਇਹਦਾ ਟੇਸਟ ਕੀ ਰਿਜ਼ਲਟ ਦਿੰਦਾ ਹੈ ਨਾ। ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਇੱਧਰ ਆਪਣਾ ਰੱਖਿਆ ਹੋਇਆ ਟੋਮੈਟੋ ਸੂਪ ਬਣਨ ਲੱਗਿਆ ਹੋਇਆ। ਇਹਦੀ ਰੈਸਪੀ ਚਾਹੀਦੀ ਹੋਈ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਿਓ, ਤੁਹਾਡੇ ਨਾਲ ਸ਼ੇਅਰ ਕਰਾਂਗੇ ਬਿਲਕੁਲ ਦੇਸੀ ਤਰੀਕੇ ਨਾਲ ਟਮਾਟਰ ਦਾ ਸੂਪ। ਕੁਛ ਨਹੀਂ ਇਹਦੇ ਵਿੱਚ ਮਿਕਸ, ਤੁਸੀਂ ਹੈਰਾਨ ਹੋ ਜਾਓਗੇ ਇਹ ਸੂਪ ਦੇਖ ਕੇ ਵੀ ਕਿੱਦਾਂ ਔਰ ਇੰਨਾ ਸਿੰਪਲ ਕਿਵੇਂ ਬਣਾ ਲਿਆ, ਹੈ ਨਾ। ਕਲਰ ਚੈੱਕ ਕਰੋ ਤੁਸੀਂ, ਕੋਈ ਆਰਟੀਫਿਸ਼ੀਅਲ ਕਲਰ ਨਹੀਂ ਇਹਦੇ ਵਿੱਚ ਐਡ, ਸਿਰਫ ਟਮਾਟਰ ਨੇ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਹੋਰ ਕਿਸੇ ਵੀਡੀਓ ਦੇ ਨਾਲ। ਚੈਨਲ ਨੂੰ ਜੇ ਨਹੀਂ ਸਬਸਕ੍ਰਾਈਬ ਕੀਤਾ ਹਜੇ ਤੱਕ ਤਾਂ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਤੁਹਾਨੂੰ ਅਪਕਮਿੰਗ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ। ਧੰਨਵਾਦ।